ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦਾ ਵੀ ਨਾ ਆਪਣਾ ਇੱਕ ਸੁਭਾਅ ਹੁੰਦਾ ਗਾ ਵੀ ਜਿਹੜੀ ਚੀਜ਼ ਨਾ ਉਹਦੇ ਕੋਲੇ ਹੋਵੇ, ਮੈਨੂੰ ਲੱਗਦਾ ਉਹਦੀ ਉਹਨੂੰ ਓਨੀ ਕਦਰ ਨਹੀਂ ਹੁੰਦੀ, ਜਾਂ ਇਹ ਕਹਿ ਲਓ ਕਿ ਓਨੀ ਉਹਨੂੰ ਅਹਿਮੀਅਤ ਦਾ ਪਤਾ ਨਹੀਂ ਹੁੰਦਾ। ਘਰ ਕੀ ਹੁੰਦਾ, ਪਰਿਵਾਰ ਕੀ ਹੁੰਦਾ, ਆਪਣਿਆਂ ਦਾ ਸਾਥ ਕੀ ਹੁੰਦਾ, ਇਹਦੀ ਅਹਿਮੀਅਤ ਕੀ ਹੁੰਦੀ ਆ। ਔਰ ਇਸ ਤਰ੍ਹਾਂ ਦੀ ਨਾ ਇੱਕ ਘਟਨਾ ਅਸੀਂ ਪਿਛਲੇ ਦਿਨੀ ਦੇਖੀ, ਜਦੋਂ ਆਪਾਂ ਪਿਛਲੀ ਵਾਰੀ ਗਏ ਸੀ ਨਾ manukhta di sewa ਵਿੱਚ, ludhiana ਆਪਣੇ hasanpur ਗਏ ਸੀ ਨਾ ਸੇਵਾ society ਵਾਲਿਆਂ ਕੋਲੇ, ਉੱਥੇ ਇੱਕ ਮਾਈ ਦੇਖੀ, ਉਹ ਵਿਚਾਰੀ ਬੋਲ ਵੀ ਨਹੀਂ ਸੀ ਸਕਦੀ, ਉਹ ਕੋਈ ਲਿਖੀ ਪੜ੍ਹੀ ਨਹੀਂ ਸੀ ਤੇ ਲਿਖ ਵੀ ਨਹੀਂ ਸਕਦੀ, ਜਿਹੜੀ ਕਿਵੇਂ ਵੀ ਆਪਦੇ ਘਰ ਦੇ ਬਾਰੇ ਦੱਸ ਨਹੀਂ ਸਕਦੀ। ਪਰ ਉੱਥੇ ਦੇ ਸੇਵਾਦਾਰਾਂ ਨੇ, ਵੀਰਾਂ ਨੇ ਸੋਸ਼ਲ ਮੀਡੀਆ ਰਾਹੀਂ ਕਰ ਕਰਾ ਕੇ ਉਹਦੇ ਘਰ ਪਰਿਵਾਰ ਦਾ ਪਤਾ ਲਾ ਲਿਆ ਤੇ ਟੈਲੀਫੋਨ ਤੇ ਮੇਲ ਮਿਲਾਪ ਵੀ ਕਰ ਲਿਆ। ਔਰ ਜਦੋਂ ਉਹਨੂੰ ਪਤਾ ਲੱਗਿਆ ਨਾ ਵੀ ਮੇਰੇ ਘਰ-ਬਾਰ ਵਾਲਿਆਂ ਨੇ, ਮੇਰੇ ਪਰਿਵਾਰ ਵਾਲਿਆਂ ਨੇ ਮੈਨੂੰ ਲੈਣ ਆਉਣਾ ਗਾ, ਤੇ ਦੇਖੋ ਉਹ ਬੋਲ ਨਹੀਂ ਸਕਦੀ, ਇਸ਼ਾਰਿਆਂ ਨਾਲ ਉਹਨੇ ਬਹੁਤ ਇੱਕ ਖੁਸ਼ੀ ਦਾ ਇਜ਼ਹਾਰ ਕਰਿਆ। ਤੇ ਮਤਲਬ ਉਹਦੇ ਨਾਲ ਨਾ ਕੀ ਹੋਇਆ ਕਿ ਇੱਕ ਆਮ ਜਿਹੜਾ ਇਨਸਾਨ ਆ ਨਾ, ਉਹਦਾ ਹਿਰਦਾ ਮਤਲਬ ਮੈਂ ਦੱਸ ਨਹੀਂ ਸਕਦਾ ਵੀ ਉਹ ਕੀ ਪਸੀਜਿਆ ਜਾਂਦਾ ਯਾਰ, ਕਮਾਲ ਦੀ ਗੱਲ ਹੈ ਨਾ। ਜਿਹੜੀਆਂ ਚੀਜ਼ਾਂ ਸਾਨੂੰ ਮਿਲੀਆਂ ਹੋਈਆਂ, ਅਸੀਂ ਕਦੇ ਬਹੁਤਾ ਇਹ ਡੂੰਘਾਈ ਨਾਲ ਸੋਚਿਆ ਹੀ ਨਹੀਂ, ਉਹਨਾਂ ਦੀ ਅਹਿਮੀਅਤ ਬਾਰੇ ਨਹੀਂ ਜਾਣਿਆ। ਅਸੀਂ ਤੇ ਮਾੜੀਆਂ ਮਾੜੀਆਂ ਗੱਲਾਂ ਐਵੇਂ ਇੱਧਰ ਉੱਧਰ ਦੀਆਂ ਕਰਦੇ ਰਹਿੰਦੇ ਆ। ਪਰ ਜਦੋਂ ਉਹ ਚੀਜ਼ਾਂ, ਕਿਉਂਕਿ ਉਹ ਮਾਈ ਤੋਂ ਖੁੱਸੀਆਂ ਹੋਈਆਂ ਸੀ ਬੀਬੀ ਤੋਂ, ਉੱਥੋਂ ਪਤਾ ਲੱਗਿਆ ਹਨਾ। ਤਾਂ ਅੱਜ ਫੇਰ ਅਸੀਂ ਚੱਲੇ ਆ ਉੱਥੇ ਹੀ manukhta di sewa 'ਚ, ਆਪਣੇ ਹੁਣ ਗੁਰਦੁਆਰਾ ਖੋਸਾ ਕੋਟਲਾ, ਆਪਣੇ ਖੋਸਾ ਪਾਂਡੋ ਖੜੇ ਆ ਉੱਥੇ ਗੁਰਦੁਆਰਾ ਸਾਹਿਬ ਦੇ ਡੇਅਰੀ ਫਾਰਮ 'ਚ। ਤੇ ਅੱਜ ਵੀ ਜਿਹੜੀ ਹੈਗੀ ਆ ਨਾ ਉੱਥੇ ਦਹੀਂ ਦੀ, ਪਨੀਰ ਦੀ, ਦੁੱਧ ਦੀ ਸੇਵਾ ਲੈ ਕੇ ਚੱਲੇ ਆ।
ਸ਼੍ਰੀਮਾਨ ਸੰਤ ਬਾਬਾ ਫਤਿਹ ਸਿੰਘ ਜੀ ਦੀ ਜਾਣ ਤੋਂ ਪਿੱਛੋਂ ਮੌਜੂਦਾ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ ਵੱਲੋਂ ਸਮੂਹ ਜਿਹੜੀਆਂ ਸੇਵਾਵਾਂ ਨੇ ਜਿੱਥੇ ਚੱਲ ਰਹੀਆਂ, ਗੁਰੂ ਘਰ ਦੀਆਂ ਸੇਵਾਵਾਂ ਨੇ ਜਾਂ ਹੋਰ ਖੇਡਾਂ ਵਾਸਤੇ ਅਨੇਕਾਂ ਤਰ੍ਹਾਂ ਦੀਆਂ ਚੱਲ ਰਹੀਆਂ ਸੇਵਾਵਾਂ ਦੇ ਵਿੱਚੋਂ ਜਿਹੜੀ ਅਨਮੋਲ ਅਕੈਡਮੀ ਹੈ, ਉਸਦੇ ਵਿਦਿਆਰਥੀਆਂ ਦੇ ਵਾਸਤੇ ਜਿਹੜੀ ਦੁੱਧ ਵਗੈਰਾ ਦੀ ਲੋੜ ਸੀ, ਉਹਦੀ ਪੂਰਤੀ ਵਾਸਤੇ ਨਵੇਂ ਜਿਹੜੇ ਆਰੰਭ ਕੀਤੇ ਗਏ ਡੇਅਰੀ ਫਾਰਮ ਨੇ, ਉਹਨਾਂ ਦੇ ਵਿੱਚੋਂ ਉਹਨੂੰ ਸਮਾਜ ਦੀਆਂ ਸੇਵਾਵਾਂ ਦੇ ਵਿੱਚ ਭੇਜਣ ਵਾਸਤੇ, ਜਿਵੇਂ manukhta di sewa ਹੈ ਜਾਂ ਹੋਰ ਜਿੱਥੇ ਵੀ ਕੋਈ ਲੋੜ ਹੋਵੇਗੀ, ਸਮੇਂ-ਸਮੇਂ ਦੇ ਅਨੁਸਾਰ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਏਗਾ ਮਹਾਂਪੁਰਖਾਂ ਵੱਲੋਂ। ਇਹ ਜਿਹੜੀ ਬਣਾਈ ਹੋਈ ਨਵੀਂ ਡੇਅਰੀ, ਇਹ ਤੋਂ ਜਿਹੜਾ ਸਮਾਨ ਹੈ, ਦੁੱਧ ਵਗੈਰਾ ਹੈ, ਪਨੀਰ ਹੈ ਜਾਂ ਦਹੀਂ ਹੈ, ਹੋਰ ਜਿੱਥੇ ਇਹ ਖਿਡਾਰੀਆਂ ਵਾਸਤੇ ਵਰਤਿਆ ਜਾਂਦਾ ਹੈ, ਸਮੇਂ-ਸਮੇਂ ਦੇ ਉੱਤੇ ਜਿੱਥੇ ਹੋਰ ਸੇਵਾਵਾਂ ਨੇ, ਸਮਾਜ ਦੀ ਸੇਵਾ ਹੈ, manukhta di sewa ਹੈ ਜਾਂ ਵੱਖਰੇ ਵੱਖਰੇ ਹਸਪਤਾਲਾਂ ਦੇ ਵਿੱਚ ਸਮੇਂ ਅਨੁਸਾਰ ਇਹ ਸੇਵਾ ਭੇਜੀ ਜਾਵੇਗੀ।
ਤੇ ਦੇਖਦੇ ਆ। ਤੇ ਬਾਕੀ ਇੱਕ ਗੱਲ ਮੈਂ ਇਹ ਵੀ ਲਾਈ ਆ ਵੀ ਜਿਵੇਂ ਉੱਥੇ ਵੀਰ ਕੰਮ ਕਰ ਰਹੇ ਆ, ਜਿਵੇਂ ਮਤਲਬ ਜਿਹੜੀਆਂ ਚੀਜ਼ਾਂ ਜਿਹੜੇ ਆਪਣੇ ਘਰ-ਬਾਰ ਪਰਿਵਾਰ ਖੁੱਸੇ ਹੋਇਆ ਉਹਨਾਂ ਨੂੰ ਵੀ ਮਿਲਾਉਂਦੇ ਆ, ਹਨਾ। ਤੇ ਜੇ ਫੇਰ ਵੀ ਨਹੀਂ ਕੋਈ ਮਿਲਦਾ ਤੇ ਉਹਦੀ ਉੱਥੇ ਸੇਵਾ ਸੰਭਾਲ ਕਰਦੇ ਆ। ਔਰ ਕਈ ਵਾਰੀ ਕੀ ਹੁੰਦਾ ਕਿ ਕਿਸੇ ਸਵਾਰਥ ਵਸ ਜ਼ਮੀਨ ਜਾਇਦਾਦ ਦਾ ਹੋਰ ਥਾਵਾਂ ਥੂਵਾਂ ਦੇ ਇਹੋ ਜਿਹੇ ਜੋ ਵੀ ਸਮਾਜ 'ਚ ਚੱਲਦੀਆਂ ਚੀਜ਼ਾਂ, ਉਹਨਾਂ ਕਰਕੇ ਬੰਦੇ ਲੱਭੇ ਜਾਂਦੇ ਆ, ਉਹਦੇ ਘਰ ਪਰਿਵਾਰ ਲੱਭ ਲਏ ਜਾਂਦੇ ਆ, ਪਰ ਉਹ ਕੀ ਆ ਕਿ ਲੈਣ ਨਹੀਂ ਆਉਂਦੇ ਉੱਥੇ। ਔਰ ਵੀਰਾਂ ਨੇ ਇਹ ਗੱਲਾਂ ਵੀ ਦੱਸੀਆਂ। ਸਾਡੇ ਵੀਡੀਓ ਪਾਉਣ ਦਾ ਯਾਰ ਇੰਨਾ ਮਤਲਬ ਆ ਵੀ ਜਿਹੜੀ ਉੱਥੇ ਚੱਲ ਰਹੀ ਸੇਵਾ ਹੈਗੀ ਨਾ, ਉਹਦੇ 'ਚ ਅਸੀਂ ਜ਼ਰੂਰ ਜਿੰਨਾ ਵੀ ਹਿੱਸਾ ਪਾ ਸਕਦੇ ਆ ਪਾਈਏ। ਔਰ ਇਹ ਸੰਤਾਂ ਨੇ ਇੱਥੇ ਜਿਹੜਾ ਡੇਅਰੀ ਫਾਰਮ ਖੋਲ੍ਹਿਆ ਖੋਸਾ ਪੰਡ 'ਚ ਨਾ, ਇਹਦਾ ਤਾਂ ਮਕਸਦ ਹੀ ਇਹ ਆ। ਤੇ ਅਸੀਂ ਪੂਰੀ ਆਪਾਂ ਵੀਡੀਓ ਦਿਖਾਵਾਂਗੇ ਕਦੇ ਇਹਦੇ 'ਚ ਕੀ ਕੀ ਸਮਾਨ ਆ, ਕਿਵੇਂ ਬਣਾਈਆਂ ਜਾਂਦੀਆਂ, ਕਿਵੇਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ, ਕਿਵੇਂ ਅੱਗੇ ਜਾਂਦੀਆਂ ਗੀਆਂ। ਲਓ ਜੀ, ਅਸੀਂ ਇੱਥੇ ਪਹੁੰਚ ਗਏ ਆਪਣੇ ਸੁਪਨਿਆਂ ਦੇ ਘਰ ਵਿੱਚ, manukhta di sewa ਸਭ ਤੋਂ ਵੱਡੀ ਸੇਵਾ ਸੁਸਾਇਟੀ 'ਚ। ਔਰ ਵੀਰ ਜੀ, ਇੱਥੇ ਜਿੰਨਾ ਵੀ ਅਸੀਂ ਦੇਖ ਰਹੇ ਹਾਂ, ਕਿਤੇ ਨਾ ਕਿਤੇ ਵਕਤ ਦੀ ਮਾਰ ਪਈ ਆ, ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋਏ ਆ। ਇਹ ਕਹਿ ਸਕਦੇ ਹਾਂ ਕਿ ਕਈ ਵਾਰੀ ਬੰਦਾ ਆਪਣਿਆਂ ਦੀ ਕਰੋਪੀ ਦਾ ਸ਼ਿਕਾਰ ਹੋਇਆਗਾ ਤੇ ਕੋਈ ਵੀਰ ਬਿਮਾਰੀਆਂ ਦਾ ਜਾਂ ਹਾਲਾਤਾਂ ਦਾ ਸ਼ਿਕਾਰ ਹੋਇਆਗਾ। ਤੋ ਇਸ ਤਰ੍ਹਾਂ ਦੇ ਜਿਹੜੇ ਸਾਡੇ ਭੈਣ ਭਰਾ ਗੇ, ਸਾਡੇ ਆਪਣੇ ਆ, ਸਭ ਸਾਰੇ ਸਾਡੇ ਆਪਣੇ ਆ। ਔਰ ਇਹਨਾਂ ਦੀ ਸੇਵਾ ਸੰਭਾਲ ਇਹ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਇਨਸਾਨ ਹੋਣ ਦੇ ਨਾਤੇ ਸਾਡਾ ਫਰਜ਼ ਆ। ਤੋ ਇਹ ਵੀਰ ਸੇਵਾ ਕਰ ਰਹੇ ਆ, ਭਾਈ ਗੁਰਪ੍ਰੀਤ ਸਿੰਘ ਹੁਣੇ, ਔਰ ਉਹਨਾਂ ਦੇ ਨਾਲ ਬਹੁਤ ਸਾਰੀ ਵੱਡੀ ਟੀਮ ਹੋਰ ਭੈਣਾਂ ਭਰਾਵਾਂ ਦੀ ਜੁੜੀ ਹੋਈ ਆ ਸਾਰੀ। ਤੋਂ ਸਾਰਾ ਸਾਡਾ ਹੈ ਹੀ ਆ, ਵੀਰ ਸਾਥ ਦੇ ਰਹੇ ਆ, ਬਹੁਤ ਸਾਰੀਆਂ ਸੰਗਤਾਂ ਸਾਥ ਦੇ ਰਹੀਆਂ। ਔਰ ਮੈਨੂੰ ਲੱਗਦਾ ਕਿ ਇਹੀ ਸਾਡੀ ਸਿੱਖੀ ਦੀ ਸਭ ਤੋਂ ਵੱਡੀ ਗੱਲ ਆ, ਇਹੀ ਪੰਜਾਬੀ ਸੁਭਾਗ ਆ, ਇਹੀ ਸਿੱਖੀ ਦਾ ਸੁਭਾਗ ਆ ਕਿ ਹਰ ਲੋੜਵੰਦ ਦੇ ਨਾਲ ਖੜਨਾ, ਹਰ ਇੱਕ ਲੋੜਵੰਦ ਦੀ ਮਦਦ ਕਰਨਾ। ਔਰ ਇਹ ਮੈਨੂੰ ਲੱਗਦਾ ਨਾ ਕਿ ਇਹ ਸਾਡੀ ਮਿੱਟੀ ਦੇ ਸੁਭਾਅ ਦੇ ਵਿੱਚ ਹੀ ਆ ਜਿੱਥੇ ਅਸੀਂ ਪੈਦਾ ਹੋਏ ਆ, ਇਹ ਸਾਡੀ ਹਵਾ ਦੇ ਸੁਭਾਅ ਦੇ ਵਿੱਚ ਆ ਜਿਹਦਾ ਸਾਹ ਲੈਣੇ ਆ, ਇਹ ਸਾਡੇ ਪਾਣੀ ਦੇ ਸੁਭਾਅ 'ਚ ਆ ਇਹ ਚੀਜ਼ਾਂ, ਹਨਾ, ਜਿਹੜਾ ਅਸੀਂ ਪੀਂਦੇ ਆ। ਤੋ ਮੈਨੂੰ ਲੱਗਦਾ ਕਿ ਸਾਰੀ ਸੰਗਤ ਲੱਗੀ ਹੋਈ ਆ, ਬਹੁਤ ਵੱਡਾ ਸਾਰਿਆਂ ਦਾ ਧੰਨਵਾਦ। ਔਰ ਵੀਰਾਂ ਨੇ ਜਿਹੜਾ ਮੂਹਰੇ ਲੱਗ ਕੇ ਗੁਰਪ੍ਰੀਤ ਸਿੰਘ ਹੁਣਾਂ ਤੇ ਹੋਰਾਂ ਨੇ ਇਹ ਉਪਰਾਲਾ ਕੀਤਾ, ਮੈਨੂੰ ਲੱਗਦਾ ਉਹਨਾਂ ਦਾ ਵੀ ਸਾਨੂੰ ਬਹੁਤ ਕੋਟਨ ਕੋਟ ਵਾਰ ਧੰਨਵਾਦ ਕਰਨਾ ਚਾਹੀਦਾ, ਕਿਉਂਕਿ manukhta di sewa, ਇਨਸਾਨੀਅਤ ਦੀ ਸੇਵਾ, ਇਹ ਤੋਂ ਵੱਡਾ ਕੋਈ ਧਰਮ ਨਹੀਂ ਹੋ ਸਕਦਾ। ਔਰ ਇਹੀ ਸਭ ਤੋਂ ਵੱਡਾ ਧਰਮ ਆ, ਇਹੀ ਸਤਿਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ, ਇਹੀ ਗੁਰੂਆਂ ਨੇ ਸਾਨੂੰ ਦੱਸਿਆ ਗਿਆ ਸੇਵਾ ਕਮਾਉਣੀ ਹੋਈ ਹੈ ਨਾ, ਵਿੱਚ ਦੁਨੀਆ ਸੇਵ ਕਮਾਈ ਆ ਤਾਂ ਦਰਗਾਹ ਵੇਚਣ ਪਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।